ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਹਰ ਜੀਉ ਕੇ ਦਰਸ਼ਨ ਕੋ ਕੁਰਬਾਨੀ, ਬਚਨ ਨਾਦ ਮੇਰੇ ਸਭਨੋ ਪੂਰੈ, ਦੇਹਾ ਪ੍ਰਿ ਅੰਕ ਸਮਾਨੀ ਰਹਾਉ। ਛੋਟਰ ਤੇ ਗੁਰ ਕੀ ਸੁਹਾਗਣ ਹਰ ਪਾਇਓ ਸੁਘੜ ਸੁਜਾਨੀ। ਜੈ ਘਰ ਮੈਂ ਬੈਸਨੇ ਪਾਵਤੇ, ਸੋ ਥਾਨ ਮਿਲਿਓ ਬਾਸਾਨੀ। ਉਨ ਕੈ ਵਸ ਆਇਓ ਭਗਤ ਬਚਲੇ, ਜਿਨ ਰਾਖੀ ਆਨ ਸੰਤਾਨੀ। ਕਹੋ ਨਾਨਕ ਹਰ ਸੰਗ ਮਨ ਮਾਨਿਆ, ਸਭ ਚੋਕੀ ਕਾਣ ਲੋਕਾਨੀ। ਸਾਰ ਮਹੱਲਾ ਪੰਜਵਾਂ। ਅਬ ਮੇਰੋ ਅਬ ਮੇਰੋ ਪੰਚਾਂ ਤੇ ਸੰਗ ਟੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟ ਰਹਾਉ। ਬਿਖਮ ਥਾਨ ਬਹੁਤ ਬਹੁਤ ਧਰੀਆ, ਅਨਕ ਰਾਖ ਸਰੂਟਾ। ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਤ ਭੈ ਲੂਟਾ। ਬਹੁਤ ਖਜ਼ਾਨਾ ਮੇਰਾ ਪਾਲੈ ਪਰਿਆ, ਮੂਲ ਲਾਲ ਅਖੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮੈਂ ਹਰਿ ਰਸ ਘੂਟਾ। ਸਾਰੰਗ ਮਹੱਲਾ ਪੰਜਵਾਂ। ਅਬ ਮੇਰੋ ਠਾਕੁਰ ਸਿਉ ਮਨ ਮਾਨਾ, ਪ੍ਰਾਣ ਦਾਨ ਗੁਰ ਪੂਰੈ ਦਿਓ ਰਜਾਇਓ, ਜਿਉ ਜਲ ਮੀਨ ਰਹਾਉ। ਕਾਮ ਕ੍ਰੋਧ ਲੋਭ ਮਦ ਮਤ ਸਰੇ, ਏ ਅਰਪ ਸਗਲ ਦਾਨ ਕੀਨਾ। ਮੰਤਰ ਦ੍ਰਿੜਾਏ ਹਰਿ ਔਖਦੇ ਦੁ ਗੁਰ ਦਿਓ, ਤੋ ਮਿਲਿਓ ਸਗਲ ਪਰਬੀਨਾ। ਗ੍ਰਹਿ ਹੋ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਹਰਿ ਭਗਤ ਭੰਡਾਰ ਖਜੀਨਾ। ਸਾਰ ਮਹੱਲਾ ਪੰਜਵਾਂ। ਮੋਹਨ ਸਬਜੀ ਤੇਰੇ ਤੂੰ ਤਾਰੈ, ਛੁਟੈ ਸੰਘਾਰ ਨਿਮਖ ਕਿਰਪਾ ਤੇ ਕੋਟ ਬ੍ਰਹਮੰਡ ਉਧਾਰ ਰਹਾਉ। ਕਰੈ ਅਰਦਾਸ ਬਹੁਤ ਬੇਨਤੀ, ਨਿਮਖ ਨਿਮਖ ਸਮਾਰੈ। ਹੋ ਕਿਰਪਾਲ ਦੀਨ ਦੁਖ ਭੰਜਨ ਹਾਥ ਦੇ ਨਿਸਤਾਰੈ। ਕਿਆ ਏ ਭੂਪਤ ਬਪੁਰੈ ਕਹੀਐ, ਕਹਰੈ ਕਿਸਨੋ ਮਾਰੈ। ਰਾਖ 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 ਸੁਖ ਦਾਤੇ, ਸਭ ਨਾਨਕ ਜਗਤ ਤੁਮਾਰੈ, ਸਭ ਨਾਨਕ ਜਗਤ ਤੁਮਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।